Punjab ਦੇ ਵਿੱਚੋਂ ਆਪ ਮੁਹਾਰੇ ਲੋਕ ਇਸ ਥਾਂ ਦੇ ਉੱਤੇ ਮਿੱਟੀ ਲੈ ਕੇ ਪਹੁੰਚ ਰਹੇ ਨੇ। ਮਿੱਟੀ ਦੇ ਥੈਲਿਆਂ ਦੇ ਨਾਲ ਉਸ ਬੰਨ ਨੂੰ ਪੂਰਨ ਦੀ ਕੋਸ਼ਿਸ਼ ਜਿਹੜੀ ਉਹ ਕੀਤੀ ਜਾ ਰਹੀ ਆ। ਕਿੰਨੇ ਕਿੰਨੇ ਕੁ ਟਰਾਲੀਆਂ ਲੈ ਕੇ ਆਏ ਹੋ ਟਰਾਲੀ?
ਅਸੀਂ ਵੀਰ ਜੀ ਆਪਣੇ ਉਦੋਂ ਦੇ ਉਤਰਾਂ ਸੌਦਾ ਵੀ ਵੰਡਣ ਡਏ ਬਾਬਿਆਂ ਦੇ ਸਹਿਯੋਗ ਨਾਲ, ਮਹਾਂਪੁਰਖਾਂ ਦੀ ਕਿਰਪਾ ਦੇ ਨਾਲ, ਤੇ 25 30 40 ਜਣੇ ਆਉਣ ਡਏ ਆ ਰੋਜ਼। ਇਹਦੇ ਸੇਵਾ ਬਾਬਿਆਂ ਨਾਲ ਕਰਾਉਣ ਡਏ ਆ। ਚੱਕ ਕਮਾਲ ਖਾਂ ਪਿੰਡ ਆ ਅੰਮ੍ਰਿਤਸਰ ਹਲਕੇ ਦੇ ਰਾਏਸਾਂਸੀ ਦੇ ਵਿੱਚ, ਤੇ ਮਹਾਂਪੁਰਖਾਂ ਦੀ ਕਿਰਪਾ ਦੇ ਨਾਲ ਹੀ ਸਾਰਾ ਕਾਰਜ ਹੋ ਰਿਹਾ।
ਇਹ ਤੇ ਉਹਨਾਂ ਦੀ ਸੰਗਤ ਆ, ਵੇਖੋ ਵੀ ਕਿੰਨੀ ਸੰਗਤ ਤੇ ਕਿੰਨਾ ਤੋੜਾ ਭਰ ਭਰ ਕੇ ਰੱਖਿਆ। ਵੱਧ ਤੋਂ ਵੱਧ ਇੱਥੇ ਸੇਵਾ ਕਰਾਉਣ ਜਿੱਥੇ ਲੱਗਦੀ ਆ। ਕੋਈ ਵੀ ਪੈਸਾ ਧੇਲਾ ਜੋ ਵੀ ਮਹਾਂਪੁਰਖਾਂ ਨੂੰ ਦੇਣਾ ਹੈ, ਉਹ ਇਹਨਾਂ ਨੂੰ ਦੇਣ। ਕੋ ਵੇਖ ਲਓ ਵੀ ਕਿੰਨਾ ਕਿਧਰ ਲੰਗਰ ਪੱਕਣ ਡਿਆ, ਕਿੱਥੇ ਇੱਕ ਜੰਗਲ 'ਚ ਮੰਗਲ ਲਾਇਆ ਉਹਨਾਂ ਮਹਾਂਪੁਰਖਾਂ ਨੇ।
ਮਿੱਟੀ ਕਿੱਥੋਂ, ਹਰਿਆਣੇ ਤੋਂ ਵੀ ਆ ਰਹੀ ਹੈ ਮਿੱਟੀ?
ਹਰਿਆਣੇ ਤੋਂ ਮਿੱਟੀ ਸਾਰੇ ਸਾਰੇ ਥਾਂ ਹੀ ਆ ਰਹੀ ਆ, ਬਾਰਡਰ ਤੋਂ ਵੀ ਆ ਰਹੀ, ਰਾਣੀਆਂ ਬਾਰਡਰ, ਜੋ ਵੀ ਕਿਤੇ ਜਿਹਦੀ ਤਾਈ ਜ਼ੋਰ ਲੱਗਾ ਹੈ, ਦੁਨੀਆ ਮਿੱਟੀ ਲਈ ਆਉਂਦੀ ਆ ਸੰਗਤ। ਮਹਾਂਪੁਰਖਾਂ ਦੇ ਕਾਰਨ ਕਰਕੇ ਇਹ ਆਪਣੇ ਆਪ ਨਹੀਂ ਆ ਸਕਦੀ, ਇਹ ਮਹਾਂਪੁਰਖਾਂ ਦੇ ਕਾਰਨ ਕਰਕੇ ਆਉਣ ਡਈ ਆ।
ਤਿੰਨ ਗ੍ਰੇਡ ਬੰਨ ਕੇ ਅਸੀਂ ਇਕੱਠੇ ਸੁੱਟੇ ਸੀ। ਇੱਕ ਇੱਕ ਟਨ ਦਾ ਇੱਕ ਗ੍ਰੇਡ ਸੀ। ਘੱਟ ਤੋਂ ਘੱਟ ਉਹ ਪੰਜ ਕਰੂ ਤਿੰਨੇ ਗ੍ਰੇਡ ਰੁੜ ਕੇ ਗਾਂਹ ਚਲੇ ਗਏ ਸੀ, ਪਰ ਲਾਗੇ ਨਹੀਂ ਖਲੋਤੇ।
ਕਿੰਨੀ ਕੁ ਜਗ੍ਹਾ ਤੋਂ ਇਹ ਧੁੱਸੀ ਬੰਨ ਟੁੱਟਿਆ ਹੋਇਆ, ਕਿੰਨੇ ਕੁ ਦਿਨ ਹਲੇ ਨੂੰ ਹੋਰ ਲੱਗ ਜਾਣਗੇ ਇਸ ਬੰਨ ਨੂੰ ਪੂਰਨ?
ਇਹ ਬੰਨ ਜਿਹੜਾ 600 ਮੀਟਰ ਦੀ ਲੰਬਾਈ ਦੇ ਵਿੱਚ ਟੁੱਟਿਆ ਸੀਗਾ, ਲਗਭਗ ਅੱਜ 7ਵੇਂ ਦਿਨ ਦੇ ਵਿੱਚ ਬੰਨ ਨੂੰ ਬੰਨਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤਾਂ ਮੈਨੂੰ ਲੱਗਾ ਕਿ ਹਾਰਡਲੀ ਅਜੇ 100 ਮੀਟਰ ਵੀ ਨਹੀਂ ਇਹ ਬੰਨਿਆ ਹੈਗਾ।
Punjab ਦੇ ਵਿੱਚ ਜਿਹੜੇ ਹੜ੍ਹ ਆਏ ਸੀ ਤਾਂ ਉਹਨਾਂ ਹੜ੍ਹਾਂ ਨੇ ਬਰਬਾਦੀ ਛੱਡੀ ਆ। ਤਸਵੀਰ ਤੁਹਾਨੂੰ ਦਿਖਾ ਦਿੰਨੇ ਆ। ਇਸ ਸਮੇਂ ਅਸੀਂ ਅਜਨਾਲਾ ਹਲਕੇ ਦੇ ਪਿੰਡ ਘੋਨੇਵਾਲ ਦੇ ਵਿੱਚ ਮੌਜੂਦ ਹੈ। ਸਾਹਮਣੇ ਜਿਸ ਥਾਂ ਦੇ ਉੱਤੋਂ ਧੁੱਸੀ ਬੰਨ ਟੁੱਟਿਆ ਸੀ ਤਾਂ ਉਸ ਬੰਨ ਨੂੰ ਪੂਰਨ ਦਾ ਕੰਮ ਇਸ ਸਮੇਂ ਲੋਕ ਕਰ ਰਹੇ ਨੇ। ਤਾਂ Punjab ਦੇ ਵਿੱਚੋਂ ਆਪ ਮੁਹਾਰੇ ਲੋਕ ਇਸ ਥਾਂ ਦੇ ਉੱਤੇ ਮਿੱਟੀ ਲੈ ਕੇ ਪਹੁੰਚ ਰਹੇ ਨੇ। ਮਿੱਟੀ ਦੇ ਥੈਲਿਆਂ ਦੇ ਨਾਲ ਉਸ ਬੰਨ ਨੂੰ ਪੂਰਨ ਦੀ ਕੋਸ਼ਿਸ਼ ਜਿਹੜੀ ਉਹ ਕੀਤੀ ਜਾ ਰਹੀ ਆ। ਥੋੜਾ ਜਿਹਾ ਬੰਨ ਤਾਂ ਪੂਰ ਵੀ ਦਿੱਤਾ, ਤਾਂ ਹੋ ਸਕਦਾ ਕਿ ਕੱਲ ਤੱਕ ਇਹ ਬੰਨ ਪੂਰ ਦਿੱਤਾ ਜਾਵੇ। ਧੁੱਸੀ ਬੰਨ ਕਈ ਥਾਵਾਂ ਤੋਂ ਟੁੱਟਿਆ ਸੀ। ਰਾਵੀ ਦਾ ਜਦੋਂ ਪਾਣੀ ਓਵਰਫਲੋ ਕੀਤਾ ਤਾਂ ਫਿਰ ਧੁੱਸੀ ਬੰਨ ਦੇ ਨਾਲ ਆ ਕੇ ਟਕਰਾਇਆ, ਤਾਂ ਉਸ ਤੋਂ ਬਾਅਦ ਇਹ ਬੰਨ ਟੁੱਟਿਆ, ਤਾਂ ਫਿਰ ਪਾਣੀ ਇਹਨਾਂ ਬੰਨਾਂ ਦੇ ਰਾਹੀਂ ਹੀ ਜਿੱਥੋਂ ਬੰਨ ਟੁੱਟਿਆ ਅਜਨਾਲਾ ਹਲਕੇ ਵੱਲ ਗਿਆ, ਇਸ ਘੋਨੇਵਾਲ ਪਿੰਡ ਦੇ ਵਿੱਚ ਤਬਾਹੀ ਮਚਾਈ। ਉਹ ਕੋਠੀ ਦੀਆਂ ਤਸਵੀਰਾਂ ਵੀ ਆਪਾਂ ਤੁਹਾਨੂੰ ਦਿਖਾਈਆਂ ਸੀ ਉਸ ਸਮੇਂ। ਤਾਂ ਇਸ ਸਮੇਂ ਜਿਹੜੀ ਵੱਡੀ ਗਿਣਤੀ ਦੇ ਵਿੱਚ ਸੰਗਤ ਆ, ਇਸ ਸਮੇਂ ਉਸ ਬੰਨ ਨੂੰ ਬੰਨਣ ਦੇ ਉੱਤੇ ਲੱਗੀ ਹੋਈ ਆ। ਟਰੈਕਟਰ ਟਰਾਲੀਆਂ ਭਰ ਭਰ ਕੇ ਥੈਲਿਆਂ ਦੀਆਂ ਲਿਆਂਦੀਆਂ ਜਾ ਰਹੀਆਂ ਨੇ। ਕੋਈ Punjab ਦੇ ਵੱਖ-ਵੱਖ ਇਲਾਕਿਆਂ ਦੇ ਵਿੱਚੋਂ ਲੋਕ ਆ ਜਿਹੜੇ ਆਪ ਮੁਹਾਰੇ ਪਹੁੰਚ ਰਹੇ ਨੇ, ਕਿਉਂਕਿ ਲੋਕਾਂ ਦੇ ਸਹਿਯੋਗ ਤੋਂ ਬਿਨਾਂ ਇਸ ਆਫਤ ਦੇ ਵਿੱਚੋਂ ਨਹੀਂ ਨਿਕਲਿਆ ਜਾ ਸਕਦਾ। ਆਫਤ ਬਹੁਤ ਵੱਡੀ ਸੀ, Punjab ਦੇ ਕਈ ਹਲਕਿਆਂ ਦੇ ਵਿੱਚ ਬਰਬਾਦੀ ਸੀ ਜਿਹੜੀ ਪਾਣੀ ਨੇ ਕੀਤੀ। ਉਸ ਤੋਂ ਬਾਅਦ ਫਿਰ ਜਿਹੜੀ ਅਗਲਾ ਕੰਮ ਹੁੰਦਾ, ਪਹਿਲਾਂ ਤਾਂ ਲੋਕਾਂ ਨੂੰ ਬਚਾਉਣਾ ਸੀ, ਲੋਕਾਂ ਦੀਆਂ ਜਾਨਾਂ ਨੂੰ ਬਚਾਉਣਾ ਸੀ, ਪਸ਼ੂਆਂ ਨੂੰ ਬਚਾਉਣਾ ਸੀ, ਬੇਜ਼ਬਾਨ ਜਾਨਵਰਾਂ ਨੂੰ ਬਚਾਉਣਾ ਸੀ। ਤੇ ਹੁਣ ਕੰਮ ਜਿਹੜਾ ਅਗਲਾ ਹੈ, ਅਗਲਾ ਕੰਮ ਹੁਣ ਜਿਸ ਤਰ੍ਹਾਂ ਦੇ ਨਾਲ ਬੰਨ ਕਈ ਜਗ੍ਹਾ ਤੋਂ ਟੁੱਟੇ ਹੋਏ ਨੇ, ਉਹਨਾਂ ਬੰਨਾਂ ਨੂੰ ਕਿਸ ਤਰੀਕੇ ਨਾਲ ਪੂਰਨਾ, ਤਾਂ ਵਿਉਂਤਬੰਦੀ ਦੇ ਨਾਲ ਉਹਨਾਂ ਬੰਨਾਂ ਨੂੰ ਹੁਣ ਪੂਰਿਆ ਜਾ ਰਿਹਾ, ਥੈਲੇ ਭਰ ਕੇ ਮਿੱਟੀ ਦੇ ਲਗਾਏ ਜਾ ਰਹੇ ਨੇ। ਤਾਂ ਆਉਣ ਵਾਲੇ ਸਮੇਂ ਦੇ ਵਿੱਚ ਇਹ ਬੰਨ ਜਿਹੜੇ ਉਹ ਪੂਰ ਦਿੱਤੇ ਜਾਣਗੇ। ਲਗਾਤਾਰ ਦਿਨ ਰਾਤ ਕੰਮ ਚੱਲ ਰਿਹਾ, ਤਾਂ Punjab ਭਰ ਦੇ ਵਿੱਚੋਂ ਲੋਕ ਇਸ ਥਾਂ ਦੇ ਉੱਤੇ ਪਹੁੰਚ ਰਹੇ ਨੇ। ਇੱਥੇ ਦੇ ਕੁਝ ਵਸਨੀਕ ਵੀ ਸਾਡੇ ਨਾਲ ਨੇ। ਇਹ ਜਿਹੜਾ ਬੰਨ ਹੈ, ਕਿੰਨੀ ਕੁ ਜਗ੍ਹਾ ਤੋਂ ਧੁੱਸੀ ਬੰਨ ਜਿਹੜਾ ਟੁੱਟਿਆ ਹੋਇਆ ਸੀ?
ਇਹ ਜੀ ਤਕਰੀਬਨ ਮਤਲਬ ਵੱਖ-ਵੱਖ ਜਗ੍ਹਾ ਦੇ ਉੱਤੋਂ, ਜਿਵੇਂ ਘੋਨੇ ਵਾਲ ਆਪਾਂ ਖੜੇ ਆ, ਪਿਛਲੇ ਪਾਸੇ ਜਿਹੜਾ ਧਰਮਕੋਟ ਪੱਤਣ ਹੈ ਜਾਂ ਅਗਲੇ ਪਾਸੇ ਕੱਸੋਵਾਲ ਪੁਲ ਹੈ, ਤੇ ਇਸੇ ਤਰ੍ਹਾਂ ਜਾਂ ਅਗਲੇ ਪਾਸੇ ਰਮਦਾਸ ਦੇ ਏਰੀਏ ਦੇ ਵਿੱਚ ਤੇ ਗਾਂਹ ਅਜਨਾਲੇ ਦੇ ਏਰੀਏ। ਪਰ ਸਭ ਤੋਂ ਵੱਡਾ ਜਿਹੜਾ ਨੁਕਸਾਨ ਆ ਉਹ ਇੱਥੇ ਐਸ ਮਤਲਬ ਜਿਹੜਾ ਆਪਾਂ ਕਹਿ ਸਕਦੇ ਹਾਂ ਬੰਨ੍ਹ ਨੇ ਕੀਤਾ। ਇਹਦੇ ਟੁੱਟਣ ਦੇ ਨਾਲ ਹੀ ਜਿਹੜਾ ਅਗਲੇ ਪਾਸੇ ਘੋਨੇਵਾਲ ਪਿੰਡ ਦਾ ਏਰੀਆ ਜਾਂ ਹੋਰ ਉਹਦੇ ਅਗਲੇ ਪਾਸੇ ਇੱਥੇ ਤਕਰੀਬਨ ਪਾਣੀ ਜਿਹੜਾ ਸੀ ਲਗਭਗ 14-14, 15-15 ਫੁੱਟ ਤੱਕ ਵੀ ਚਲਾ ਗਿਆ ਹੈ।
15 ਫੁੱਟ ਪਾਣੀ ਸੀ।
ਹਾਂ, ਕਿਉਂਕਿ ਜਿਹੜੀ ਤੁਸੀਂ ਧੁੱਸੀ ਵੇਖ ਰਹੇ ਹੋ, ਇਹ ਧੁੱਸੀ ਦੇ ਉੱਪਰ ਲੋਕਾਂ ਨੇ ਐਮਰਜੈਂਸੀ ਵਿੱਚ, ਕਿਉਂਕਿ ਪਾਣੀ ਆਇਆ ਇੰਨੀ ਜਲਦੀ ਹੈ ਕਿ ਉਹਨਾਂ ਨੇ ਆਪਣਾ ਜਿਹੜਾ ਕੋਈ ਮਾਲ ਡੰਗਰ ਸੀ ਉਹਨੂੰ ਐਮਰਜੈਂਸੀ ਹਾਲਾਤਾਂ ਦੇ ਵਿੱਚ ਉੱਪਰ ਜਾ ਕੇ ਰੱਖਿਆ, ਤੇ ਉਹ ਵੀ ਕੁਝ ਜਗ੍ਹਾ ਦੇ ਉੱਤੋਂ ਜਿਹੜਾ ਉਹਨੂੰ ਵੀ ਰੋਡ ਕ੍ਰਾਸ ਕਰ ਗਿਆ ਵੀ ਇੰਨਾ ਪਾਣੀ ਦੀ ਇੱਕ ਤੇ ਸਪੀਡ ਬਹੁਤ ਤੇਜ਼ ਸੀ, ਜਿਹਦੇ ਕਾਰਨ ਜਿਹੜੇ ਵੱਡੇ ਵੱਡੇ ਬੰਨ੍ਹ ਆ ਉਹ ਟੁੱਟ ਚੁੱਕੇ ਆ। ਇਸੇ ਤਰ੍ਹਾਂ ਹੀ ਕੋਰੀਡੋਰ ਦੇ ਬਿਲਕੁਲ ਨਾਲ ਆ ਪਿੰਡ ਪੱਖੋ ਕੇ ਟਾਹਲੀ ਜਿਹੜਾ, ਉੱਥੇ ਵੀ ਇੱਕ ਡਾਇਰੈਕਸ਼ਨ ਜਿਹੜੀ ਹੈ, ਜਿਹੜੀ ਆਪਣੀ LOC ਹੈ, ਉਹ ਬਿਲਕੁਲ ਮਤਲਬ ਟੱਚ ਕਰਦੀ ਆ ਉਹ ਆਪਣੇ ਜਿਹੜੇ BSF ਦੇ ਜਵਾਨ ਉਹਨਾਂ ਦੀ ਟੁਕੜੀ ਆ, ਉਹ ਬੰਨ ਬਿਲਕੁਲ ਮਤਲਬ ਡਾਇਰੈਕਟ ਵੱਜਦਾ। ਉਹ ਟੁੱਟਣ ਦੇ ਨਾਲ ਜਿਹੜੇ ਆ ਟਾਹਲੀ ਪੱਖੋ ਕੇ ਟਾਹਲੀ ਪਿੰਡ ਜਿਹੜਾ, ਉੱਥੇ ਵੀ ਤਕਰੀਬਨ ਜਿਹੜਾ ਪਾਣੀ ਆ 10 ਤੋਂ 12 13 ਫੁੱਟ ਜਿਹੜਾ ਵਾ ਐਂਟਰ ਕਰ ਗਿਆ ਸੀ। ਇੱਕ ਉੱਥੇ ਸਭ ਤੋਂ ਵੱਡੀ ਤਰਾਸਦੀ ਜਿਹੜੀ ਆ, ਜਿਹਨੂੰ ਆਪਾਂ ਕਹਿੰਦੇ ਆ ਜੀ ਭਾਰਤ ਮਾਲਾ ਪ੍ਰੋਜੈਕਟ, ਜਿਹਨੂੰ ਕਿ ਆਉਣ ਵਾਲੇ ਸਮੇਂ ਦੇ ਵਿੱਚ ਬੜੇ ਵੱਡੇ ਰੋਲ ਮਾਡਲ ਤੌਰ ਤੇ ਆਪਾਂ ਲੈ ਕੇ ਜਾ ਰਹੇ ਹਾਂ ਕਿ ਪੂਰੇ ਸਟੇਟ ਜਿਹੜੀਆਂ ਸਟੇਟਾਂ ਵਾ ਉਹਨਾਂ ਦੇ ਵਿੱਚੋਂ ਵੱਡੇ ਵੱਡੇ ਪ੍ਰੋਜੈਕਟ ਕੀਤੇ ਆ। ਉਸੇ ਤਹਿਤ ਹੀ ਜਿਵੇਂ ਨੈਸ਼ਨਲ ਹਾਈਵੇ ਨੇ ਉਹ ਕੋਰੀਡੋਰ ਰਸਤਾ ਬਣਾਇਆ ਸੀ, ਉਹਦੇ ਵਿੱਚ ਕਿਤੇ ਵੀ ਨਿਕਾਸੀ ਦਾ ਜਿਹੜਾ ਕਾਰਨ ਆ ਉਹ ਸਭ ਤੋਂ ਵੱਡਾ ਜਿਹੜਾ ਉੱਥੇ ਮਤਲਬ ਜੇ ਆਪਾਂ ਉਹਨੂੰ ਟੁੱਟ ਦਾ ਕਾਰਨ ਕਹਿੰਦੇ ਤੇ ਨਿਕਾਸੀ ਆਈ ਆ, ਕਿਉਂਕਿ ਨਿਕਾਸੀ ਦਾ ਕੋਈ ਪ੍ਰਬੰਧਨ ਨਹੀਂ ਕੀਤਾ ਗਿਆ, ਜਿਹਦੇ ਕਾਰਨ ਉਹ ਪਾਣੀ ਜਦੋਂ ਅਗਲੇ ਪਾਸੇ ਬਲੌਕ ਹੋ ਗਿਆ ਤੇ ਉਹ ਸਾਰਾ ਦਾ ਸਾਰਾ ਪਿੰਡ ਜਿਹੜਾ ਇੱਕ ਤਲਾਅ ਦੇ ਰੂਪ ਦੇ ਵਿੱਚ। ਤੁਸੀਂ ਅੱਜ ਆਪਾਂ ਸਥਿਤੀ ਜਿਹੜੀ ਵੇਖ ਰਹੇ ਹਾਂ ਉਹ ਬਿਲਕੁਲ ਹੋਰ ਆ, ਜਿਹੜੀ ਤਕਰੀਬਨ 27 ਅਗਸਤ ਨੂੰ ਇੱਥੇ ਸਥਿਤੀ ਸੀ। ਉਹ ਬੰਦਾ ਜਦੋਂ ਫਸਟ ਟਾਈਮ ਇੱਥੇ ਆ ਕੇ ਵੇਖਦਾ ਤੇ ਐਂ ਲੱਗਦਾ ਸੀ ਜਿੱਦਾਂ ਮੈਂ ਕਿਸੇ ਸਮੁੰਦਰ ਦੇ ਕੰਢੇ ਦੇ ਉੱਤੇ ਖੜਾ ਵਾਂ। ਦੂਰ ਦੂਰ ਤੱਕ ਕੋਈ ਤੁਹਾਨੂੰ ਫਸਲ ਜਾਂ ਜਿਹੜੇ ਕੋਈ ਇੱਥੋਂ ਤੱਕ ਜਿਹੜੇ ਕੋਈ 15-15 ਫੁੱਟ ਦੇ ਬ੍ਰਿਕਸ਼ ਵੀ ਉਹ ਵੀ ਨਹੀਂ ਉਹਦੇ ਵਿੱਚ ਲੱਭਦੇ ਪਏ। ਉਹਦੇ ਕਾਰਨ ਮਤਲਬ ਬਹੁਤ ਜ਼ਿਆਦਾ ਨੁਕਸਾਨ। ਉਹ ਖਾਸ ਕਰਕੇ ਇੱਕ ਹੋਰ ਵੀ ਹੈ ਕਿ ਜਿਹੜੀ ਆਪਣੀ ਡੇਰਾ ਬਾਬਾ ਨਾਨਕ ਦੀ ਸਭ ਤੋਂ ਮਸ਼ਹੂਰ ਇੱਕ ਗੋਭੀ ਦੀ ਬੈਲਟ ਇਹਨੂੰ ਬੋਲਦੇ, ਜਿਹੜੀ ਇੱਥੇ ਸਭ ਤੋਂ ਵੱਡੀ ਕਾਸ਼ਤਕਾਰ ਹੈ ਗੋਭੀ ਦੀ ਕੀਤੀ ਜਾਂਦੀ ਹੈ, ਔਰ ਲਗਭਗ 300 ਏਕੜ ਜਿਹੜਾ ਗੋਭੀ ਦਾ ਰਕਬਾ ਜਿਹੜਾ ਇਹ ਉਹ ਬਿਲਕੁਲ ਹੀ ਖਤਮ ਹੋ ਗਿਆ।
ਉਹ ਸਾਰਾ ਬਿਲਕੁਲ। ਇਸ ਜਿਸ ਥਾਂ ਤੇ ਆਪਾਂ ਖੜੇ ਆ, ਇੱਥੇ ਵੀ ਫਸਲ ਸੀ ਕੋਈ, ਇੱਥੇ ਵੀ ਕੋਈ ਬੀਜਿਆ ਹੋਇਆ ਸੀ?
ਇਹ ਸਾਰਾ ਏਰੀਆ ਜਿਹੜਾ ਜੀ ਅਲਾਟਡ ਜ਼ਮੀਨਾਂ ਨੇ ਔਰ ਸਾਰਾ ਝੋਨਾ ਸੀਗਾ ਇਹਦੇ ਥੱਲੇ। ਪਿੱਛੇ ਤੁਸੀਂ ਦੇਖ ਸਕਦੇ ਹੋ ਕਿ ਜਿੱਥੋਂ ਢਾਹ ਲੱਗ ਕੇ ਗਈ ਹੈ, ਉੱਥੇ ਸਾਰਾ ਹੀ ਝੋਨਾ ਖੜਾ ਸੀਗਾ ਜਿਹੜਾ ਲਗਭਗ ਸਾਰਾ ਤਬਾਹ ਆ। ਇਹ ਟੋਟਲ ਅਲਾਟਡ ਜ਼ਮੀਨਾਂ ਨੇ, ਇਹ ਦਰਿਆ ਦੀ ਜ਼ਮੀਨ ਨਹੀਂ ਹੈਗੀ, ਇਹ ਪਿੰਡ ਘੋਨੇਵਾਲ ਦੀ ਜ਼ਮੀਨ ਆ ਜਿਹੜੀ ਲਗਭਗ ਸਾਰੀ ਖਤਮ ਹੋ ਚੁੱਕੀ ਹੈ ਜੀ।
ਬਿਲਕੁਲ, ਜਿਵੇਂ ਹੁਣ ਕਈ ਕਈ ਫੁੱਟ ਰੇਤਾ ਭਰ ਗਿਆ, ਕਿੰਨਾ ਕੁ ਸਮਾਂ ਲੱਗ ਜਾਏਗਾ ਇਹਨੂੰ ਰੇਤਾ ਕੱਢਣ ਨੂੰ? ਜ਼ਮੀਨ ਉਪਜਾਊ ਹੋ ਜਾਏਗੀ, ਕਣਕ ਦੀ ਫਸਲ ਬੀਜੀ ਜਾਏਗੀ ਅਗਲੀ, ਕੀ ਲੱਗਦਾ ਹੈ?
ਬਹੁਤ ਮੁਸ਼ਕਲ ਆ ਜੀ, ਸਰਕਾਰ ਨੇ ਕੇਵਲ ਇੱਕ ਨੀਤੀ ਦਿੱਤੀ ਆ, ਜਿਸ ਦਾ ਖੇਤ ਉਸ ਦੀ ਰੇਤ। ਉਹਦੇ ਲਈ ਕੋਈ ਨੀਤੀ ਦਾ ਜਿਹੜਾ ਪ੍ਰੋਟੋਕੋਲ ਆ ਉਹ ਕੋਈ ਨਹੀਂ ਹੈਗਾ ਕਿ ਕਿਵੇਂ ਉਠਾਈ ਜਾਊਗੀ। ਇਹ ਰੇਤ ਨਹੀਂ ਆ ਜੀ, ਇਹਦੇ ਵਿੱਚ ਸਿਲਟ ਜਮ੍ਹਾਂ ਹੋਈ ਆ। ਇਹਨੂੰ ਰਿਫਾਈਨ ਕਿੱਦਾਂ ਕੀਤਾ ਜਾਊਗਾ? ਕਿਸਾਨ ਇਹਨੂੰ ਚੁੱਕ ਕੇ ਕਿੱਥੇ ਵੇਚੂਗਾ? ਸਿਲਟ ਤਾਂ ਕਿਤੇ ਵਿਕੂਗੀ ਨਹੀਂ ਹੈਗੀ, ਤੇ ਕਿੰਨੀ ਦੇਰ ਚ ਉਠਾਊਗਾ? ਤੇ ਉਠਾਉਣ ਤੋਂ ਬਾਅਦ ਵੀ ਮੈਨੂੰ ਲੱਗਦਾ ਆ ਕਿ ਘੱਟੋ ਘੱਟ ਅਗਲੇ 5 ਸਾਲ ਤੱਕ ਤੇ ਜ਼ਮੀਨ ਦੇ ਵਿੱਚ ਮੈਨੂੰ ਲੱਗਦਾ ਖੇਤੀ ਜਿਹੜੀ ਆ ਉਹ ਪੋਸੀਬਲ ਨਹੀਂ, ਜਿੰਨੀ ਦੇਰ ਤੱਕ ਸਾਡੇ ਖੇਤੀਬਾੜੀ ਵਿਗਿਆਨੀ ਜਿਹੜੇ ਆ ਉਹ ਖੁਦ ਇਹਦੇ ਵਿੱਚ ਕੋਈ ਆ ਕੇ ਵੱਖਰੀ ਰਾਏ ਦੇ ਨਾਲ ਕੰਮ ਨਹੀਂ ਕਰਦੇ ਹੈਗੇ ਜੀ।
ਇਹ ਸਾਹਮਣੇ ਇਸ ਥਾਂ ਦੇ ਉੱਤੇ ਇੰਨੀ ਮਿੱਟੀ ਚੱਕ ਕੇ ਲੈ ਗਿਆ ਪਾਣੀ ਅੱਗੇ ਵੱਲ, ਜਾਂ ਫਿਰ ਇਹ ਰੇਤ ਤੇ ਹੀ ਜ਼ਿਆਦਾ ਭਰ ਗਿਆ, ਉੱਚਾ ਉਹ ਪਾਸਾ ਨੀਵਾਂ ਲੱਗਦਾ?
ਇਹ ਬਾਈ ਜੀ, ਜਿੱਥੇ ਤੁਸੀਂ ਜਿਸ ਸਾਈਡ ਤੇ ਤੁਸੀਂ ਮੈਨੂੰ ਇਸ਼ਾਰਾ ਕਰ ਰਹੇ ਹੋ, ਇਹ 40 ਫੁੱਟ ਡੂੰਘਾ ਜੀ ਇੱਥੇ।
ਇਹ ਆ ਪਾਣੀ ਹੈ ਜਿੱਥੇ ਹਾਲੇ ਵੀ?
ਇਹ ਪਾਣੀ ਜਿਹੜਾ 40 ਫੁੱਟ ਡੂੰਘਾ ਜੀ ਹੁਣ ਵੀ ਜੀ ਇਹ 40 ਫੁੱਟ ਡੂੰਘਾ ਪਾਣੀ ਹੈ, ਤਾਂ ਹੀ ਇਹਦੇ ਵਾਸਤੇ ਹਰ ਪਾਸੇ ਜਾਣ ਲਈ ਉਹਨਾਂ ਨੇ ਰਸਤਾ ਰੋਕਿਆ ਹੋਇਆ ਕਿ ਕੋਈ ਪਾਣੀ ਚ ਨਾ ਜਾਵੇ।
ਅੱਛਾ,
ਪਾਣੀ 40 ਫੁੱਟ ਦੀ ਡੂੰਘਾਈ ਦੇ ਵਿੱਚ ਅਜੇ ਵੀ ਨੀਚੇ ਖੜਾ ਜੀ ਇਹ ਜਿਹੜਾ ਜੀ।
ਕਿੰਨੀ ਕੁ ਜਗ੍ਹਾ ਤੋਂ ਇਹ ਧੁੱਸੀ ਬੰਨ ਟੁੱਟਿਆ ਹੋਇਆ, ਕਿੰਨੇ ਕੁ ਦਿਨ ਹਲੇ ਨੂੰ ਹੋਰ ਲੱਗ ਜਾਣਗੇ ਇਸ ਬੰਨ ਨੂੰ ਪੂਰਨ ਦੇ?
ਇਹ ਬੰਨ ਜਿਹੜਾ 600 ਮੀਟਰ ਦੀ ਲੰਬਾਈ ਦੇ ਵਿੱਚ ਟੁੱਟਿਆ ਸੀਗਾ, ਲਗਭਗ ਅੱਜ 7ਵੇਂ ਦਿਨ ਦੇ ਵਿੱਚ ਬੰਨ ਨੂੰ ਬੰਨਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤਾਂ ਮੈਨੂੰ ਲੱਗਾ ਕਿ ਹਾਰਡਲੀ ਅਜੇ 100 ਮੀਟਰ ਵੀ ਨਹੀਂ ਬੰਨਿਆ ਹੈਗਾ।
7 ਦਿਨ ਹੋ ਗਏ ਤੇ ਕੰਮ ਦਿਨ ਰਾਤ ਇੱਕ ਚੱਲ ਰਿਹਾ ਕੰਮ।
7 ਦਿਨ ਹੋ ਗਏ ਇਹਦੇ ਤੇ ਕੰਮ ਚੱਲਦਾ। ਬਿਲਕੁਲ ਜੀ। ਤੇ 11 ਜਗ੍ਹਾ ਤੋਂ ਇਹ ਬੰਨ ਟੁੱਟਿਆ ਹੋਇਆ ਆ ਔਰ ਹਰ ਜਗ੍ਹਾ ਦੇ ਉੱਤੇ ਜਿਹੜਾ ਲਗਭਗ 500 ਤੋਂ ਲੈ ਕੇ 800, 850, 900 ਮੀਟਰ ਦੀ ਲੰਬਾਈ ਤੱਕ ਇਹ ਬੰਨ ਟੁੱਟਿਆ ਹੋਇਆ ਜੀ।
ਕਿੱਥੋਂ ਕਿੱਥੋਂ ਸੰਗਤ ਆ ਰਹੀ ਹੈ ਜਿਹੜੇ ਮਿੱਟੀ ਦੇ ਥੈਲੇ ਲੈ ਕੇ ਆ ਰਹੇ ਨੇ? ਮਿੱਟੀ ਆ ਰਹੀ ਹੈ Punjab ਭਰ ਦੇ ਵਿੱਚ ਜਾਂ ਹਰਿਆਣੇ ਦੇ ਵਿੱਚੋਂ ਵੀ ਪਹੁੰਚ ਰਹੀ ਹੈ?
ਇਹ ਤਾਂ ਜੀ ਹਰਿਆਣੇ ਤੱਕ ਤੋਂ ਟਰਾਲੀਆਂ ਜਿਹੜੀਆਂ, ਕਰਨਾਲ ਤੱਕ ਤੋਂ ਟਰਾਲੀਆਂ ਜਿਹੜੀਆਂ ਉਹ ਮਿੱਟੀ ਲੈ ਕੇ ਇੱਥੇ ਆ ਰਹੀਆਂ। ਰਾਸ਼ਨ ਦੀ ਤਾਂ ਗੱਲ ਦੂਰ ਆ, ਚਾਰੇ ਦੀ ਗੱਲ ਦੂਰ ਆ, ਮਿੱਟੀ ਲੈ ਕੇ ਆ ਰਹੇ ਨੇ। ਜਿੰਨਾ ਸਾਥ ਸਾਡੇ ਗੁਆਂਢੀ ਭਾਈਚਾਰੇ ਨੇ ਦਿੱਤਾ ਆ ਤੇ ਜਿੰਨੇ ਭਾਈਚਾਰੇ ਨੇ ਬਚਾਇਆ, ਸਰਕਾਰ ਤਾਂ ਇਹ ਬੰਨ ਮੈਨੂੰ ਲੱਗਦਾ ਜੇ ਸਰਕਾਰ ਤੇ ਛੱਡ ਕੇ ਅਸੀਂ ਵਾਪਸ ਮੁੜ ਜਾਈਏ ਤਾਂ ਇਹ ਬੰਨ ਉਹਨਾਂ ਕੋਲ 2 ਸਾਲ ਨਹੀਂ ਬੰਨਿਆ ਜਾਣਾ ਜੀ। ਉਹ ਲੋਕ ਸਾਡੇ ਨਾਲੋਂ ਟੁੱਟੇ ਹੋਏ ਨੇ। ਸਾਡਾ ਮੂਹਰੇ ਪਿੰਡ ਖੜਾ ਜੀ ਪੁਰਾਣਾ ਘਣੀਆਂ, ਜਿਹੜਾ ਥੇ ਹੋਇਆ ਪਿੰਡ, ਜਿਹਦੇ ਵਿੱਚ ਅਜੇ ਵੀ ਪਾਣੀ ਹੈ, ਜਿੱਥੇ ਅਜੇ ਤੱਕ ਪਹੁੰਚ ਨਹੀਂ ਬਣ ਪਾਈ। ਜੇਕਰ ਇਹ ਰਸਤਾ ਉਹਨਾਂ ਪਿੰਡਾਂ ਨੂੰ ਜਾਂਦਾ ਤੇ ਜੇਕਰ ਸਰਕਾਰ ਤੇ ਛੱਡ ਦਿੰਦੇ ਤੇ 2 ਸਾਲ ਦਾ ਸਮਾਂ ਵੀ ਜਿਹੜਾ ਸਰਕਾਰ ਨੂੰ ਲੱਗ ਸਕਦਾ ਹੈ। ਕਿਤੇ ਵੀ ਸਰਕਾਰੀ ਅਧਿਕਾਰੀ ਤੁਸੀਂ ਕੈਮਰਾ ਘੁਮਾ ਕੇ ਦੇਖ ਲਓ, ਬੰਨ ਦੇ ਉੱਤੇ ਤੁਹਾਨੂੰ ਕੋਈ ਵੀ ਦਿਖਾਈ ਨਹੀਂ ਦਊਗਾ ਜੀ।
ਨਹੀਂ, ਕੋਈ ਵੀ ਨਹੀਂ।
ਜੀ।
ਚੜ੍ਹ ਜਾਏਗਾ ਜੱਸੀ। ਤਾਂ Punjab ਭਰ ਦੇ ਵਿੱਚੋਂ ਸੰਗਤ ਆ ਜਿਹੜੀ ਉਹ ਮਿੱਟੀ ਦੀਆਂ ਟਰਾਲੀਆਂ ਭਰ ਕੇ ਇਸ ਧੁੱਸੀ ਬੰਨ ਦੇ ਵਿੱਚ ਲੈ ਕੇ ਆ ਰਹੀ ਆ ਉਸ ਨੂੰ ਪੂਰਨ ਦੇ ਲਈ। ਤਾਂ ਅਟਾਰੀ ਹਲਕੇ ਤੋਂ ਵੀ ਕੁਝ ਲੋਕ ਸਾਡੇ ਨਾਲ ਨੇ। ਕਿੰਨੇ ਕਿੰਨੇ ਕੁ ਟਰਾਲੀਆਂ ਲੈ ਕੇ ਆਏ ਹੋ ਅਟਾਰੀ?
ਅਸੀਂ ਵੀਰ ਜੀ ਆਪਣੇ ਉਦੋਂ ਦੇ ਉਤਰਾਂ ਸੌਦਾ ਵੀ ਵੱਢਣ ਡਏ ਬਾਬਿਆਂ ਦੇ ਸਹਿਯੋਗ ਨਾਲ, ਮਹਾਂਪੁਰਖਾਂ ਦੀ ਕਿਰਪਾ ਦੇ ਨਾਲ, ਤੇ 25 30 40 ਜਣੇ ਆਉਣ ਡਏ ਆ ਰੋਜ਼, ਇਹਦੇ ਸੇਵਾ ਬਾਬਿਆਂ ਨਾਲ ਕਰਾਉਣ ਡਏ ਆ। ਚੱਕ ਕਮਾਲ ਖਾਂ ਪਿੰਡ ਆ ਅੰਮ੍ਰਿਤਸਰ ਹਲਕੇ ਦੇ ਰਾਏਸਾਂਸੀ ਦੇ ਵਿੱਚ, ਤੇ ਇਹ ਬਾਬਿਆਂ ਦੇ ਸਹਿਯੋਗ ਦੇ ਨਾਲ ਹੀ ਸਾਰਾ ਕੁਝ ਹੋਣ ਡਿਆ। ਸਰਕਾਰਾਂ ਵੀ ਹੱਥ ਖੜੇ ਕਰ ਗਈਆਂ ਇੱਥੇ, ਸਰਕਾਰਾਂ ਵੀ ਫੇਲ ਆ। ਇਹ ਮਹਾਂਪੁਰਖਾਂ ਦੀ ਕਿਰਪਾ ਦੇ ਨਾਲ ਹੀ ਸਾਰਾ ਕਾਰਜ ਹੋ ਰਿਹਾ।
ਤੇ ਜੋ ਵੀ ਆਪਣੇ ਵੀਰ ਆ ਸਾਰੇ ਨਾਲ ਸਹਿਯੋਗੀ, ਉਹ ਸਾਰੇ ਸੱਜਣ ਸਾਥ ਦੇ ਕੇ ਸਾਰੀ ਸੰਗਤ ਦੇ ਸਹਿਯੋਗ ਦੇ ਨਾਲ ਹੀ ਚੱਲ ਰਿਹਾ ਸਾਰਾ ਕਾਰਜ।
ਤਸਵੀਰ ਤੁਹਾਨੂੰ ਦਿਖਾ ਦਿੰਦੇ ਆ ਇੱਕ ਵਾਰ। ਤਾਂ ਆਪ ਮੁਹਾਰੇ ਸੰਗਤ ਆ ਜਿਹੜੀ ਇਸ ਥਾਂ ਦੇ ਉੱਤੇ ਮਿੱਟੀ ਲੈ ਕੇ ਆ ਰਹੀ ਆ, ਬੰਨ ਬੰਨਣ ਦੀ ਕੋਸ਼ਿਸ਼ ਜਿਹੜੀ ਉਹ ਕੀਤੀ ਜਾ ਰਹੀ ਆ। ਦੇਖ ਸਕਦੇ ਹੋ ਕਿ ਕਈ ਟਰਾਲੀਆਂ ਨੇ ਜਿਹੜੀਆਂ ਇਸ ਥਾਂ ਦੇ ਉੱਤੇ ਪਹੁੰਚੀਆਂ ਨੇ। ਬਜ਼ੁਰਗੋ, ਕਿੰਨੇ ਕੁ ਦਿਨ ਨੂੰ ਹਾਲੇ ਲੱਗ ਜਾਣਗੇ, ਕੀ ਕੀ ਲੱਗ ਰਿਹਾ ਅੰਦਾਜ਼ਾ?
ਅਜੇ ਕੋਈ 8-10 ਦਿਨ ਲੱਗਣਗੇ ਜੀ। ਵਾਹਿਗੁਰੂ ਜੀ, ਵਾਹਿਗੁਰੂ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਕਾਰ ਮਹਾਂਪੁਰਖਾਂ ਕਾਰ ਸੇਵਾ ਵਾਲਿਆਂ ਦੀ ਦੇਣ ਹੈ, ਗੁਰੂ ਕੇ ਬਾਗ ਵਾਲਿਆਂ ਦੀ, ਮਹਾਂਪੁਰਖਾਂ ਦੀ, ਬਾਬਾ ਸਤਨਾਮ ਸਿੰਘ ਦੀ। ਇਹ ਉਹ ਨਹੀਂ ਤੇ ਸਰਕਾਰ ਤੇ ਉਹ ਪਰਲੇ ਬੰਨੇ ਵੇਖੋ ਵੀ ਕੀ ਬਣ ਡਿਆ। ਇਹ ਤੇ ਉਹਨਾਂ ਦੀ ਸੰਗਤ ਆ, ਵੇਖੋ ਵੀ ਕਿੰਨੀ ਸੰਗਤ ਤੇ ਕਿੰਨਾ ਤੋੜਾ ਭਰ ਭਰ ਕੇ ਰੱਖਿਆ। ਤੇ ਜੋ ਵੀ ਕਿਸੇ ਨੇ ਦੇਣਾ ਤੇ ਇਹਨਾਂ ਨੂੰ ਕਾਰ ਸੇਵਾ ਵਾਲਿਆਂ ਨੂੰ, ਐਵੇਂ ਉੱਥੇ ਉੱਥੇ ਨਾ ਕਿਤੇ ਅੱਕਾਂ ਨੂੰ ਤੇਲ ਪਾਉਂਦੇ ਫਿਰਨ ਮੇਰੇ ਵੀਰ। ਤੇ ਵੱਧ ਤੋਂ ਵੱਧ ਇੱਥੇ ਸੇਵਾ ਕਰਾਉਣ ਜਿੱਥੇ ਲੱਗਦੀ ਆ। ਕੋਈ ਵੀ ਪੈਸਾ ਧੇਲਾ ਜੋ ਵੀ ਮਹਾਂਪੁਰਖਾਂ ਨੂੰ ਦੇਣਾ ਹੈ, ਉਹ ਇਹਨਾਂ ਨੂੰ ਦੇਣ। ਕੋ ਵੇਖ ਲਓ ਵੀ ਕਿੰਨਾ ਕਿਧਰ ਲੰਗਰ ਪੱਕਣ ਡਿਆ, ਕਿੱਥੇ ਇੱਕ ਜੰਗਲ 'ਚ ਮੰਗਲ ਲਾਇਆ ਉਹਨਾਂ ਮਹਾਂਪੁਰਖਾਂ ਨੇ। ਇੱਧਰ ਕੋਈ ਹਾਥ ਹੀ ਨਹੀਂਗਾ। ਆਹ ਵੇਖੋ ਵੀ ਹਾਥ ਹੈ ਕੋਈ ਇਧਰ ਪਾਣੀ ਦਾ?
ਬਹੁਤ ਬਹੁਤ ਬਰਬਾਦੀ ਹੋਈ ਪਈ ਹੈ, ਬਿਲਕੁਲ।
ਕਿੰਨੇ ਕਿੰਨੇ ਆ ਸਪੈਦੇ ਜਿਹੜੇ ਲੈ ਗਿਆ ਰੋੜ ਕੇ ਦੇ ਕਿੰਨਾ ਕਿੰਨਾ। ਤੇ ਇਹ ਜੋ ਮਹਾਂਪੁਰਖਾਂ ਦੀ ਕਾਰ ਸੇਵਾ, ਗੁਰੂ ਕੇ ਬਾਗ ਵਾਲਿਆਂ ਦੀ, ਮਹਾਂਪੁਰਖਾਂ ਦੀ ਦੇਣ ਆ, ਇਹ ਉਹਨਾਂ ਦਾ ਕੋਈ ਇੱਥੇ ਭਾਵੇਂ ਉਹਨਾਂ ਦੀ ਦੇਣ ਆ। ਸੰਗਤ ਕਿੱਥੋਂ ਕਿੱਥੋਂ ਲਿਆ ਕੇ, ਬਾਹਰੋਂ ਵੀ ਆ ਕੇ, ਚੰਡੀਗੜ੍ਹ ਤੋਂ, ਬੜੇ ਬੜੇ ਥਾਵਾਂ ਤੋਂ ਸੰਗਤ ਆਉਂਦੀ ਆ, ਲੰਗਰ ਲਿਆਉਂਦੀ ਆ। ਬਹੁਤ ਮਤਲਬ ਵੀ ਸਾਹ ਆ ਸੰਗਤ ਦਾ। ਤੇ ਹੁਣ ਵੀ ਆ ਨੌਜਵਾਨ ਕਿਹੜੇ ਵੀ ਆ ਕੰਮ ਕਰਦੇ ਆ, ਕਿੰਨੇ ਕਿੰਨੇ ਮਿੱਟੀ ਦੇ ਕੁਆਂਟਲ ਕੁਆਂਟਲ ਦੇ ਤੋੜੇ ਚੁੱਕ ਕੇ ਤੇ ਬੰਨ 'ਚ ਖੰਡ।
ਬਜ਼ੁਰਗਾਂ ਨੇ ਫਿਰ ਮੋਰਚਾ ਸੰਭਾਲਿਆ ਹੋਇਆ ਇਸ ਥਾਂ ਦੇ ਉੱਤੇ, ਹਨਾ?
ਹਾਂਜੀ ਹਾਂਜੀ, ਉਹ ਹਾਂਜੀ, ਨੌਜਵਾਨ ਹੀ ਦਵੇ 70 70 ਸਾਲ ਦੇ, ਕਿੰਨੇ ਜਿਹੜੇ ਕੋਈ 60 ਸਾਲ ਦਾ ਕੋਈ, ਅਸੀਂ ਵੀ 70 ਦੇ ਹੀ ਆ।
ਨੌਜਵਾਨ ਵੀ ਨਾਲ ਲੱਗੇ ਹੋਏ।
ਜਿਹੜਾ ਨਹੀਂ ਹੁੰਦਾ ਕਿੰਨਾ ਤੋੜਾ ਉਤਰਨਾ ਚੁੱਕਣਾ ਹੋਵੇ, ਨਵਾਨ ਚ ਕਿੰਨਾ ਮਤਲਬ ਵੀ ਜਾਣਾ ਪੈਂਦਾ। ਨੌਜਵਾਨ ਤੇ ਚੁੱਕ ਸਕਦੇ, ਅਸੀਂ ਥੋੜੇ ਚੁੱਕ ਸਕਦੇ ਆ। ਇਹ ਇਹਨਾਂ ਮਹਾਂਪੁਰਖਾਂ ਦੀ ਦੇਣ ਜੇ, ਜਿੰਨਾ ਵੀ ਹੋ ਸਕਦਾ ਜੋ ਵੀ ਪੈਸਾ ਇਹਨਾਂ ਮਹਾਂਪੁਰਖਾਂ ਨੂੰ ਦੇਣ, ਕਿਤੇ ਵੀ ਅਕਾਊਂਟ 'ਚ, ਮਤਲਬ ਕਿ ਇਹਨਾਂ ਦੇ ਅਕਾਊਂਟ ਤੇ ਨਹੀਂ ਹੁੰਦੇ, ਇਹਨਾਂ ਨੂੰ ਹੱਥੀਂ ਆਣ ਕੇ ਦੇਣ ਕਿਸੇ ਦੇ ਰਾਹ, ਉਹਨਾਂ ਦੀ ਪਿੰਡ 'ਚ ਹੈਗੀ ਆ ਜੋ ਵੀ।
ਤਾਂ ਹਾਲੇ ਇਹ ਕਿ ਵੀ ਕਈ ਦਿਨ ਹੋਰ ਲੱਗ ਸਕਦੇ ਨੇ ਮੈਨੂੰ ਲੱਗਦਾ।
ਹਾਂਜੀ, ਬਹੁਤ ਦਿਨ ਲੱਗ ਸਕਦੇ ਜੀ। ਹਜੇ ਘੱਟੋ ਘੱਟ ਵੀ 15-20 ਦਿਨ ਲੱਗ ਸਕਦੇ, ਹੋਰ ਵੀ ਮਹੀਨਾ ਵੀ ਲੱਗ ਸਕਦਾ ਹਜੇ ਵੀ। ਹਾਂਜੀ।
ਤਾਂ ਤਸਵੀਰ ਤੁਹਾਨੂੰ ਦਿਖਾ ਦਿੰਦੇ ਆ ਇਸ ਸਮੇਂ, ਅੱਗੇ ਨੂੰ ਚੱਲੀ ਜਾਓ ਤੁਸੀਂ ਵੀ, ਰਸਤਾ ਬਿਲਕੁਲ ਜਿਹੜਾ ਇਸ ਸਮੇਂ ਤੁਹਾਨੂੰ ਤਸਵੀਰ ਦਿਖਾ ਦਿੰਦੇ ਆ। ਤਾਂ ਬੰਨ ਨੇ ਜਿਹੜੇ ਇਸ ਸਮੇਂ ਬੰਨੇ ਜਾ ਰਹੇ ਨੇ। ਤਾਂ ਤਸਵੀਰ ਤੁਹਾਨੂੰ ਦਿਖਾ ਦਿੰਦੇ ਆ, ਇਸ ਸਮੇਂ ਆਪ ਮੁਹਾਰੇ ਲੋਕ ਆ ਜਿਹੜੇ ਆਪਣੇ ਪੱਧਰ ਤੇ ਇਸ ਥਾਂ ਦੇ ਉੱਤੇ ਪਹੁੰਚ ਰਹੇ ਨੇ। ਧੁੱਸੀ ਬੰਨ ਆ ਜਿਹੜਾ ਉਹ ਨਜ਼ਰ ਆ ਰਿਹਾ। ਤਾਂ ਧੁੱਸੀ ਬੰਨ ਤੇ ਇਹ ਕਈ ਜਗ੍ਹਾ ਤੋਂ ਜਿਹੜਾ ਪਾੜ ਪਏ ਸੀ, ਤਾਂ ਉਸ ਨੂੰ ਹੁਣ ਪੂਰਨ ਦੇ ਲਈ ਲੋਕ ਇੱਥੇ ਮਿੱਟੀ ਦੀਆਂ ਟਰਾਲੀਆਂ ਲੈ ਕੇ ਆ ਰਹੇ ਨੇ, ਗੱਟੇ ਨੇ ਜਿਹੜੇ ਭਰ ਕੇ ਰੇਤੇ ਤੋਂ ਲਿਆਂਦੇ ਜਾ ਰਹੇ ਨੇ। ਤਾਂ ਕਈ ਦਿਨ ਹਲੇ ਵੀ ਇਹਨੂੰ ਹੋਰ ਲੱਗ ਸਕਦੇ ਨੇ। ਇਹ ਤਸਵੀਰ ਆ ਜਿਹੜੀ ਸਰਹੱਦੀ ਇਲਾਕੇ ਦੀ ਤਸਵੀਰ ਤੁਹਾਨੂੰ ਦਿਖਾ ਰਿਹਾ, ਜਿਹੜਾ ਇਸ ਸਮੇਂ ਜਿਹੜਾ ਸੇਵਾ ਦਾ ਕੰਮ ਆ ਜਿਹੜਾ ਸਿਖਰਾਂ ਤੇ ਚੱਲ ਰਿਹਾ, ਤਾਂ ਕਈ ਦਿਨ ਹਾਲੇ ਹੋਰ ਵੀ ਲੱਗ ਸਕਦੇ ਨੇ। ਬਜ਼ੁਰਗ ਇਸ ਥਾਂ ਦੇ ਉੱਤੇ, ਬਜ਼ੁਰਗੋ, ਕਿੰਨੇ ਕੁ ਦਿਨ ਹਾਲੇ?
ਲੱਗਣਗੇ 10 ਦਿਨ।
10 ਦਿਨ ਲੱਗਣਗੇ।
ਹਾਂ, ਬਹੁਤ ਜ਼ਿਆਦਾ 20-20 ਫੁੱਟ, 25-25 ਫੁੱਟ ਡੂੰਘਾ ਹੈ। ਇਹ ਮਹਾਂਪੁਰਖਾਂ ਦੇ ਕਰਕੇ, ਸੰਤਾਂ ਦੇ ਕਰਕੇ, ਮਹਾਂਪੁਰਖਾਂ ਦੇ ਕਰਕੇ ਇਹ ਸੰਗਤ ਆਉਂਦੀ ਆ ਸੰਗਤ।
ਮਿੱਟੀ ਕਿੱਥੋਂ, ਹਰਿਆਣੇ ਤੋਂ ਵੀ ਆ ਰਹੀ ਹੈ ਮਿੱਟੀ?
ਹਰਿਆਣੇ ਤੋਂ ਮਿੱਟੀ ਸਾਰੇ ਸਾਰੇ ਥਾਂ ਹੀ ਆ ਰਹੀ ਆ, ਬਾਰਡਰ ਤੋਂ ਵੀ ਆ ਰਹੀ, ਰਾਣੀਆਂ ਬਾਰਡਰ, ਜੋ ਵੀ ਕਿਤੇ ਜਿਹਦੀ ਤਾਈ ਜ਼ੋਰ ਲੱਗਾ ਹੈ, ਦੁਨੀਆ ਮਿੱਟੀ ਲਈ ਆਉਂਦੀ ਆ ਸੰਗਤ ਮਹਾਂਪੁਰਖਾਂ ਦੇ ਕਾਰਨ ਕਰਕੇ। ਇਹ ਆਪਣੇ ਆਪ ਨਹੀਂ ਆ ਸਕਦੀ, ਇਹ ਮਹਾਂਪੁਰਖਾਂ ਦੇ ਕਾਰਨ ਕਰਕੇ ਆਉਣ ਡਈ ਆ ਸਾਰੀ ਵੀ ਜਿੰਨੀ ਮਹਾਂਪੁਰਖ।
ਧਾਰੀਵਾਲ ਨਹੀਂ ਜਿਹੜਾ, ਧਾਰੀਵਾਲ ਵੀ ਇੱਥੇ ਆਇਆ ਸੀ ਕੈਬਨਿਟ ਮੰਤਰੀ, ਉਹਨੇ ਆਣ ਕੇ ਆਖਿਆ ਵੀ ਬਾਬਾ ਜੀ ਤੁਹਾਡੀ ਕਿਰਪਾ ਦੇ ਨਾਲ ਹੀ ਇਹ ਬੰਨ ਸਕਦੇ, ਤੁਸੀਂ ਬੰਨ ਸਾਡੇ ਹੱਥ ਖੜੇ ਆ। ਇਹ ਅਜਨਾਲੇ ਵਾਲਾ ਕੈਬਨਿਟ ਮੰਤਰੀ ਧਾਰੀਵਾਲ, ਉਹਨੇ ਵੀ ਕਿ ਬਾਬਿਆਂ ਦੇ ਗੋਡੀਆਂ ਹੱਥ ਲਾਇਆ, ਬਾਬਾ ਜੀ ਸਾਡੇ ਸਰਕਾਰ ਦੇ ਹੱਥ ਖੜੇ ਆ, ਤੁਸੀਂ ਇਹ ਬੰਨ ਬੰਨ ਸਕਦੇ ਜੋ, ਤੁਹਾਡੀ ਕਿਰਪਾ ਨਾਲ ਬਚ ਸਕਦਾ।
ਪਰ ਜੇ ਬੰਨ ਪਹਿਲਾਂ ਮਜ਼ਬੂਤ ਕੀਤੇ ਜਾਣੇ, ਤਬਾਹੀ ਹੋਣੋਂ ਬਚ ਸਕਦੀ ਹੈ, ਨੁਕਸਾਨ ਹੋਣੋਂ ਬਚ ਸਕਦਾ।
ਬਚ ਸਕਦੀ, ਬਚ ਸਕਦੀ, ਬਚ ਸਕਦੀ। ਪਹਿਲਾਂ ਕਿਸੇ ਨੇ ਪੁੱਛਿਆ ਨਹੀਂ ਸਰਕਾਰ ਨੇ ਕਿ ਜੇ ਪਹਿਲਾਂ ਪਕਿਆਈ ਕੀਤੀ ਹੁੰਦੀ ਫਿਰ ਰੁੜਦੇ ਕਿਉਂ? ਇੱਕ ਪਾਣੀ ਪਿੱਛੋਂ ਵਿਤੋਂ ਜ਼ਿਆਦਾ ਆ ਗਿਆ ਜੇ, ਵਿਤੋਂ ਜ਼ਿਆਦਾ ਪਾਣੀ ਆ ਗਿਆ।
ਪਾਣੀ ਵੀ ਬਹੁਤ ਜ਼ਿਆਦਾ ਸੀ ਪਾਣੀ।
ਹਾਂਜੀ, ਬਾਕੀ ਉਤਰਾ ਵੀ ਸੰਗਤ ਮਹਾਰਾਜ ਦੀ ਕਿਰਪਾ ਗੁਰੂ ਦੀ ਡਟੀ ਆ, ਰਾਤ ਦਿਨ ਸੇਵਾ ਚੱਲਦੀ ਆ, ਦਿਨੇ ਤੋੜਿਆਂ ਦੀ ਚੱਲਦੀ ਆ ਤੇ ਰਾਤ ਨੂੰ ਮਿੱਟੀ ਫਿਰ ਟਰਾਲਿਆਂ ਦੇ ਨਾਲ ਪਾਈਦੀ ਆ।
ਦਿਨ ਰਾਤ ਕੰਮ ਚੱਲ ਰਿਹਾ।
ਹਾਂਜੀ, ਇਹ ਘੱਟ ਤੋਂ ਘੱਟ ਜਿੱਥੇ ਹੁਣ ਪੈਣ ਡਿਆ ਨਾ 50, 40 ਤੋਂ 50 ਫੁੱਟ ਤੱਕ ਡੂੰਘਾਈ ਇੱਥੇ,
ਥੱਲੇ ਡੂੰਘਾਈ ਹੈ ਜਿਹੜਾ ਪਾਣੀ 40 ਫੁੱਟ ਦੀ।
40 ਤੋਂ 50 ਫੁੱਟ ਤੱਕ। ਇਹਦੇ ਚ ਤਿੰਨ ਗ੍ਰੇਡ ਬੰਨ ਕੇ ਅਸੀਂ ਇਕੱਠੇ ਸੁੱਟੇ ਸੀ, ਇੱਕ ਇੱਕ ਟਨ ਦਾ ਇੱਕ ਗ੍ਰੇਡ ਸੀ। ਘੱਟ ਤੋਂ ਘੱਟ ਪੰਜ ਕਰੂ ਤਿੰਨੇ ਗ੍ਰੇਡ ਰੁੜ ਕੇ ਗਾਂਹ ਚਲੇ ਗਏ ਸੀ, ਪਰ ਲਾਗੇ ਨਹੀਂ ਖਲੋਤੇ ਵੀ। ਬਾਕੀ ਜਿਹੜੀ ਸੰਗਤ ਹੈ ਗੁਰੂ ਦੀ ਬਹੁਤ ਕਿਰਪਾ ਵਾ, ਮਹਾਂਪੁਰਖਾਂ ਦੀ ਵੀ ਕਿਰਪਾ ਵਾ, ਗੁਰੂ ਕਿਰਪਾ ਕਰਨ ਦੀ।
ਇਹਦੇ ਜਿੰਨੇ ਜਾਣੀ ਪਾੜ ਹੋਰ ਵੀ ਨੇ ਇਸ ਬੰਨ ਦੇ ਵਿੱਚ ਜਾਂ ਇੱਕੋ ਹੀ ਹੈ?
ਨਹੀਂ ਨਹੀਂ, ਇਹ ਜਿੰਨੇ ਪਾੜ ਦੂਜੇ ਪਏ ਆ ਨਾ, ਉਹ ਸਾਰਿਆਂ ਨਾਲੋਂ ਇਹ ਜ਼ਬਰਿਆ, ਸਾਰਿਆਂ ਨਾਲ।
ਇਹ ਵੱਡਾ ਸੀ
ਉਹਨਾਂ ਸਾਰਿਆਂ ਨੇ ਜ਼ੋਰ, ਉਹਨਾਂ ਸਾਰਿਆਂ ਤੇ ਜ਼ੋਰ ਨਹੀਂਗਾ ਜਿੰਨਾ ਇਹ ਤੇ ਜ਼ੋਰ ਆ।
ਪਾਣੀ, ਜਾਣੀ ਰਮਦਾਸ ਇਲਾਕੇ ਸੇ, ਅਜਨਾਲੇ ਸੇ, ਇੱਥੋਂ ਦੀ ਹੋ ਗਿਆ ਇਹ ਇਲਾਕੇ
ਇਹ ਇੱਥੋਂ ਗਿਆ, ਇੱਥੋਂ ਗਿਆ, ਇੱਥੋਂ ਗਿਆ, ਇੱਥੋਂ ਗਿਆ।
ਘੋਨੇਵਾਲ ਵਿੱਚ ਵੀ ਟੱਪ ਕੇ ਪਿੰਡ ਦੀ।
ਹਾਂਜੀ ਹਾਂਜੀ, ਉਹ ਨਾ ਅਗਲੇ ਬੰਨੇ ਤੁਸੀਂ ਆ, ਜੇ ਉਹ ਨਾ ਤੋੜਦੇ ਜਾਂ ਪਿੰਡ ਦੇ ਉਹ ਡੁੱਬ ਜਾਣਾ ਸੀ। ਉਹ ਮੁੜ ਕੇ ਬੰਦਾ ਜੇਸੀਬੀ ਵਾਲਿਆਂ ਨੇ ਪਿੰਡ ਤੋਂ ਲਾ ਕੇ ਤੇ ਉਹ ਤੋੜੀ ਆ।
ਬਿਲਕੁਲ, ਤਸਵੀਰ ਵੀ ਤੁਹਾਨੂੰ ਦਿਖਾ ਰਿਹਾ। ਤਾਂ ਇਸ ਸਮੇਂ ਲੋਕ ਇਸ ਸਮੇਂ ਡਟੇ ਹੋਏ ਨੇ, ਮੋਰਚਾ ਸੰਭਾਲਿਆ ਹੋਇਆ, ਤਾਂ ਬੰਨ ਨੂੰ ਪੱਕਾ ਕਰਨ ਦਾ ਕੰਮ ਆ ਜਿਹੜਾ ਉਹ ਚੱਲ ਰਿਹਾ। ਥੈਲਿਆਂ ਦੇ ਨਾਲ, ਮਿੱਟੀ ਦੇ ਨਾਲ ਬੰਨ ਨੂੰ ਮਜ਼ਬੂਤ ਕੀਤਾ ਜਾ ਰਿਹਾ। ਸਭ ਤੋਂ ਵੱਡਾ ਪਾੜ ਇਸ ਥਾਂ ਦੇ ਉੱਤੇ ਪਿਆ ਸੀ, ਜਿਸ ਥਾਂ ਦੇ ਉੱਤੇ ਕੋਠੀ ਟੁੱਟੀ ਸੀ, ਉਹ ਤਸਵੀਰ ਵੀ ਤੁਹਾਨੂੰ ਦਿਖਾਈ ਸੀ। ਤਾਂ ਤਬਾਹੀ ਦੀਆਂ ਤਸਵੀਰਾਂ ਹਲੇ ਵੀ ਨਜ਼ਰ ਆ ਰਹੀਆਂ ਨੇ। 40 ਫੁੱਟ ਡੂੰਘਾ ਪਾੜ ਆ, ਜਿਸ ਨੂੰ ਪੂਰਨ ਦਾ ਕੰਮ 8 ਦਿਨਾਂ ਤੋਂ ਲਗਾਤਾਰ ਚੱਲ ਰਿਹਾ। ਹਲੇ ਵੀ ਕਈ ਦਿਨ ਲੱਗਣਗੇ ਇਸ ਨੂੰ ਪੂਰਨ ਦੇ ਲਈ, ਪਰ ਸੰਗਤ ਦੇ ਸਹਿਯੋਗ ਦੇ ਨਾਲ ਜਿਹੜੇ ਬਾਬੇ ਲੱਗੇ ਹੋਏ ਨੇ, ਤਾਂ ਉਹ ਕੰਮ ਜਿਹੜਾ ਗੁਰੂ ਕੇ ਬਾਗ ਵਾਲੇ ਜਿਹੜੇ ਸੰਤ ਨੇ ਉਸ ਥਾਂ ਦੇ ਉੱਤੇ ਸੇਵਾ ਕਰਦੇ ਹੋਏ ਨਜ਼ਰ ਆ ਰਹੇ ਨੇ। ਸਾਥੀ ਜੱਸੀ ਦੇ ਨਾਲ ਕੁਲਦੀਪ ਸਿੰਘ ਪੁੜੇ, Rozana Spokesman ਟੀਵੀ, ਅਜਨਾਲਾ।